ਜਿਹੜਾ ਜਦੋਂ ਤੁਸੀਂ ਕਿਸੇ ਹਲਕੇ ਦੇ ਕਿਸੇ ਪਿੰਡ ਦੇ ਵਿੱਚ ਜਾਓਗੇ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂ ਵੀ ਅਸੀਂ ਕੀ ਕਰਿਆ। ਸਾਰੇ ਪਿੰਡਾਂ ਦੇ ਵਿੱਚ ਬੜੀ ਤੇਜ਼ੀ ਨਾਲ ਵਿਕਾਸ ਹੋ ਰਿਹਾ। ਤੁਸੀਂ ਵੇਖ ਲਿਓ, ਜਿਨ੍ਹਾਂ ਨੇ ਵੀ ਕਦੇ ਪੰਚਾਇਤੀ ਥਾਂ ਦੱਬੇ ਨੇ ਤਾਂ ਉਹਨਾਂ ਨੂੰ ਵਫਾ ਨਹੀਂ ਕਰਦਾ। ਡਾਕਟਰ ਮਹਿਕਮਾ ਭਰਤੀ ਵੀ ਕਰਦਾ, ਜਦੋਂ ਅਸੀਂ ਐਡ ਵੀ ਕਰਦੇ ਪੂਰੇ ਸਾਨੂੰ ਮਿਲਦੇ ਨਹੀਂ ਡਾਕਟਰ। ਅਤੇ ਜਿਹੜੀ ਘਾਟ ਆ, ਅਤੇ ਇਹ ਆਉਣ ਵਾਲੇ ਸਮੇਂ 'ਚ ਘਾਟ ਹੌਲੀ ਹੌਲੀ ਪੂਰੀ ਹੋਣੀ ਹੈ। ਜੇ ਤੁਸੀਂ ਕਹੋ ਵੀ ਇਹ ਇੱਕਦਮ ਘਾਟ ਨਹੀਂ ਪੂਰੀ ਹੁੰਦੀ।
Jujhar Times ਦੇਖ ਰਹੇ ਪਿਆਰੇ ਦਰਸ਼ਕੋ, ਮੈਂ ਮਲੇਰਕੋਟਲਾ ਤੋਂ ਜ਼ਿਲ੍ਹਾ ਇੰਚਾਰਜ ਕੁਲਵੰਤ ਸਿੰਘ ਮੋਹਾਲੀ। ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ ਇੱਕ ਬਹੁਤ ਹੀ ਅਹਿਮ ਐਲਾਨ ਕੀਤਾ ਗਿਆ ਕਿ ਜਿਹੜੀਆਂ ਨਵੀਆਂ ਚੁਣੀਆਂ ਹੋਈਆਂ ਪੰਚਾਇਤਾਂ ਨੇ, ਉਹਨਾਂ ਨੂੰ ਪਾਰਟੀਬਾਜ਼ੀ ਤੋਂ ਉੱਤਰੇ ਉੱਠ ਕੇ ਅਸੀਂ ਉਹਨਾਂ ਨੂੰ ਸਪੋਰਟ ਕਰਾਂਗੇ, ਵਿਕਾਸ ਕਾਰਜਾਂ ਨੂੰ ਨਹੀਂ ਖੜੋਤ ਆਉਣ ਦਿੱਤੀ ਜਾਵੇਗੀ, ਪਿੰਡਾਂ ਨੂੰ ਗ੍ਰਾਂਟਾਂ ਦੇਣ ਦੇ ਵਿੱਚ ਕੋਈ ਵੀ ਵਿਤਕਰੇਬਾਜ਼ੀ ਸਰਕਾਰ ਵੱਲੋਂ ਨਹੀਂ ਕੀਤੀ ਜਾਵੇਗੀ। ਇਸੇ ਦੌਰਾਨ ਇਸੇ ਮੁੱਦੇ ਨੂੰ ਲੈ ਕੇ ਅਸੀਂ ਤੁਹਾਡੀ ਗੱਲਬਾਤ ਕਰਾ ਰਹੇ ਹਾਂ ਜ਼ਿਲ੍ਹਾ ਮਲੇਰਕੋਟਲਾ ਦੇ ਹਲਕਾ ਅਮਰਗੜ੍ਹ ਤੋਂ ਮੌਜੂਦਾ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਜੀ ਗੱਜਣਮਾਜਰਾ ਦੇ ਨਾਲ। ਉਹਨਾਂ ਦਾ ਕੀ ਕਹਿਣਾ, ਆਓ ਅਸੀਂ ਤੁਹਾਡੀ ਉਹਨਾਂ ਦੇ ਨਾਲ ਗੱਲਬਾਤ ਕਰਵਾ ਰਹੇ ਹਾਂ।
ਸਾਰੀ ਸਮੂਹ ਸੰਗਤ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰਗੜ੍ਹ ਹਲਕਾ ਜਿਹੜਾ ਜਦੋਂ ਤੁਸੀਂ ਕਿਸੇ ਹਲਕੇ ਦੇ ਕਿਸੇ ਪਿੰਡ ਦੇ ਵਿੱਚ ਜਾਓਗੇ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂ ਵੀ ਅਸੀਂ ਕੀ ਕਰਿਆ। ਸਾਰੇ ਪਿੰਡਾਂ ਦੇ ਵਿੱਚ ਬੜੀ ਤੇਜ਼ੀ ਨਾਲ ਵਿਕਾਸ ਹੋ ਰਿਹਾ। ਹਰ ਪਿੰਡ ਦੇ ਅਸੀਂ ਟਰੀਟਮੈਂਟ ਪਲਾਂਟ ਲਾ ਰਹੇ ਹਾਂ। ਇਹ ਹਰ ਪਿੰਡ ਦੇ ਅਸੀਂ ਪਾਣੀ ਦੀ ਨਿਕਾਸੀ ਕਰ ਰਹੇ ਹਾਂ। ਹਰ ਪਿੰਡ 'ਚ ਅਸੀਂ ਪਾਰਕ ਬਣਾ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਹਰ ਪਿੰਡ 'ਚ ਸਾਡਾ ਨਿਸ਼ਾਨਾ ਵੀ ਇੱਕ ਗਰਾਊਂਡ ਦੇਣਾ, ਤਾਂ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਸਿਹਤ ਕੰਨੀ ਸੰਭਾਲ ਰੱਖਣ। ਅਤੇ ਉਸ ਤੋਂ ਬਿਨਾਂ ਜਿਹੜੇ ਵੀ ਪਿੰਡ ਦੇ ਵਿੱਚ ਤੁਸੀਂ ਅੱਜ ਤੋਂ ਇੱਕ ਸਾਲ ਨੂੰ, ਹਜੇ ਨਵੀਆਂ ਪੰਚਾਇਤਾਂ ਬਣੀਆਂ ਨੇ, ਬਹੁਤ ਸਾਰੇ ਮਤੇ ਪੈ ਰਹੇ ਨੇ, ਚਾਰਜ ਲੈ ਰਹੇ ਨੇ, ਬਹੁਤ ਥੋੜ੍ਹੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਤਸਵੀਰ ਉੱਭਰ ਕੇ ਸਾਹਮਣੇ ਆ ਜੂਗੀ ਜਿਹੜੇ ਪਾਸ ਹੋਏ ਨੇ ਜਾਂ ਹੋ ਰਹੇ ਨੇ। ਕਿਉਂਕਿ ਜਦੋਂ ਕੰਮ ਚੱਲਦਾ, ਕੰਮ ਹੋਣ ਤੋਂ ਬਾਅਦ ਥੋੜ੍ਹਾ ਪਤਾ ਲੱਗਦਾ, ਆਮ ਸੰਗਤ ਨੂੰ ਜਦੋਂ ਪਤਾ ਲੱਗਦਾ ਪਿੰਡ 'ਚ ਕੀ ਕੰਮ ਹੋ ਰਿਹਾ। ਅਤੇ ਮੈਂ ਸਮਝਦਾ ਵੀ ਤੁਸੀਂ ਅੱਜ ਤੋਂ ਇੱਕ ਸਾਲ ਪੰਜਾਬ ਦੇ ਵਿੱਚ ਬਹੁਤ ਸਾਰੇ ਹਲਕਿਆਂ ਨਾਲ ਤੁਸੀਂ ਕੰਪੈਰੀਜ਼ਨ ਕਰਕੇ ਵੇਖਿਓ ਵੀ ਅਮਰਗੜ੍ਹ ਹਲਕੇ ਦੇ ਵਿੱਚ ਅਤੇ ਬਾਹਰਲੇ ਹਲਕਿਆਂ ਨੂੰ ਕੀ ਫਰਕ ਹੈ, ਅਸੀਂ ਕੀ ਕੀ ਕੰਮ ਕਰਵਾਏ ਨੇ। ਉਹ ਤੋਂ ਬਿਨਾਂ ਅਤੇ ਮੈਨੂੰ ਮੇਰੀ ਜਿਹੜੀ ਅੰਦਰਲੀ ਭਾਵਨਾ ਉਹ ਸਾਰੇ ਖੇਤਾਂ ਨੂੰ ਨਹਿਰੀ ਪਾਣੀ ਲਗਾਉਣ ਦਾ, ਕਰੀਬ ਕਰੀਬ ਉਹਦੇ ਨੂੰ 2 ਸਾਲ ਹੋ ਗਏ ਪ੍ਰੋਜੈਕਟ ਨੂੰ ਚੱਲਦੇ ਨੂੰ, ਆਉਣ ਵਾਲੇ ਇੱਕ ਸਾਲ ਦੇ ਵਿੱਚ ਉਹ ਕਰੀਬ ਕਰੀਬ ਹਲਕੇ ਦੇ ਸਾਰੇ ਪਿੰਡਾਂ ਤੱਕ ਪਹੁੰਚ ਜਾਏਗਾ। ਅਤੇ ਉਸ ਤੋਂ ਬਿਨਾਂ ਅਸੀਂ ਮਲੇਰਕੋਟਲੇ ਤੋਂ ਜੋੜੇ ਪੁਲ ਤੱਕ 33 ਫੁੱਟ ਸੜਕ ਥੋੜ੍ਹੇ ਹੀ ਦਿਨਾਂ ਦੇ ਵਿੱਚ ਉਸ ਦਾ ਕੰਮ ਆਰੰਭ ਹੋ ਜੂ। ਪਹਿਲਾਂ ਦਰਖਤ ਕੱਟਣ ਦੀਆਂ ਪਰਮਿਸ਼ਨਾਂ ਕਰੀਬ ਆ ਗਈਆਂ, ਟੈਂਡਰ ਉਹਦਾ ਹੋ ਰਿਹਾ ਅਤੇ ਉਸ ਤੋਂ ਬਾਅਦ ਉਹ ਭਗਵੰਤ ਮਾਨ ਜੀ ਉਹਨਾਂ ਦਾ ਨੀਂਹ ਪੱਥਰ ਰੱਖਣਗੇ। ਅਤੇ ਜੋੜੇ ਪੁਲ ਦਾ ਵੀ ਕੇਸ ਕਰੀਬ ਕਰੀਬ ਨੇੜੇ ਲੱਗਿਆ ਪਿਆ ਅਤੇ ਉਹ ਵੀ 2 ਕੁ ਮਹੀਨੇ ਦੇ ਵਿੱਚ ਪੁਲਾਂ ਦਾ ਕੰਮ ਵੀ ਆਰੰਭ ਹੋ ਜਾਏਗਾ।
ਇੱਕ ਅਮਰਗੜ੍ਹ ਦਾ ਨਵਾਂ ਬੱਸ ਸਟੈਂਡ ਬਣਿਆ ਸੀ, ਉਹ ਹੁਣ ਤੱਕ ਬਿਨਾਂ ਬੱਸਾਂ ਤੋਂ ਖੜ੍ਹਾ ਜੀ, ਉਹਦੇ ਲਈ।
ਦੇਖੋ, ਇਹ ਜਿਹੜੀ ਇੱਦਾਂ ਦੀਆਂ ਸਮੱਸਿਆ ਹੁੰਦੀਆਂ ਨੇ ਨਾ, ਹਾਈਵੇ ਬੱਸ ਜਾਂਦੀ ਉੱਥੇ ਦੀ, ਉਹ ਬੱਸਾਂ ਸਵਾਰੀ ਭੱਜ ਕੇ ਫਿਰ ਮੂਹਰੇ ਆ ਜਾਂਦੀ ਆ, ਤਾਂ ਖੁਦ ਹੀ ਵੇਟ ਨਹੀਂ ਕਰਦੀ। ਖੁਦ ਜਿਹੜੀਆਂ ਲੰਬੇ ਰੂਟ ਦੀਆਂ ਬੱਸਾਂ ਨੇ, ਉਹ ਬਹੁਤ ਘੱਟ ਲੋਕਲ ਸਵਾਰੀ ਨੂੰ ਤਰਜੀਹ ਦਿੰਦੀਆਂ ਨੇ। ਸਾਡਾ ਯਤਨ ਆ ਵੀ ਜਿੰਨੀਆਂ ਵੀ ਲੋਕਲ ਬੱਸਾਂ ਨੇ ਵੱਧ ਤੋਂ ਵੱਧ ਉੱਥੇ ਜਾਣ, ਅਤੇ ਜਿਹੜੀਆਂ ਸਾਨੂੰ ਨੋਟਿਸ 'ਚ ਆਉਣਗੇ ਜਾਂ ਸੰਗਤ ਲੈ ਕੇ ਆਊ, ਉਹਨਾਂ ਨੂੰ ਅਸੀਂ ਸਖਤੀ ਨਾਲ ਕਹਿ ਦੇਵਾਂਗੇ ਤੇ ਅੰਦਰ ਵਗ ਜਾਣਗੀਆਂ।
ਇੱਕ ਸਰ, ਜਿਵੇਂ ਤੁਸੀਂ ਹੁਣੀ ਇੱਕ ਐਲਾਨ ਕੀਤਾ ਹੈ ਵੀ ਅਸੀਂ ਪਿੰਡਾਂ ਦੇ ਵਿੱਚ ਸਕੂਲ ਗਰਾਊਂਡ, ਪਾਰਕ ਵਗੈਰਾ ਬਣਾ ਰਹੇ ਹਾਂ, ਪਰ ਕਾਫੀ ਪਿੰਡਾਂ ਦੇ ਵਿੱਚ ਤਾਂ ਇਸ ਲਈ ਢੁਕਵੀਂ ਥਾਂ ਹੀ ਨਹੀਂ ਹੈਗੀ ਜੀ। ਜਾਂ ਦੂਸਰਾ ਇੱਕ ਨਾਲ ਹੀ ਸਵਾਲ ਇਹ ਹੈ ਵੀ ਕੁਝ ਪਿੰਡ ਦੇ ਜਿਹੜੇ ਸਰਮਾਏਦਾਰ ਲੋਕ ਨੇ ਜੀ, ਉਹਨਾਂ ਵੱਲੋਂ ਨਜਾਇਜ਼ ਕਬਜ਼ਾ ਵੀ ਕੀਤਾ ਹੋਇਆ, ਜਿਹਨੂੰ ਛਡਾਉਣਾ ਜਿਹੜਾ ਆਪਾਂ ਕਹਿ ਸਕਦੇ ਹਾਂ ਬਹੁਤ ਹੀ ਟੇਢੀ ਗੀਰ ਸਾਬਤ ਹੋ ਸਕਦੀ ਹੈ।
ਕੋਈ ਟੇਢੀ ਨਹੀਂ, ਜਦੋਂ ਨੀਤ ਸਿੱਧੀ ਹੋਵੇ। ਜਿਹੜਾ ਪੰਚਾਇਤੀ ਥਾਂ ਦੱਬ ਕੇ ਰੱਜਦਾ ਨਹੀਂ ਨਾ, ਉਹ ਕਦੇ ਵੀ ਮਤਲਬ ਪਾਸ ਨਹੀਂ ਹੋ ਸਕਦਾ। ਤੁਸੀਂ ਵੇਖ ਲਿਓ, ਜਿਨ੍ਹਾਂ ਨੇ ਵੀ ਕਦੇ ਪੰਚਾਇਤੀ ਥਾਂ ਦੱਬੇ ਨੇ ਤਾਂ ਉਹਨਾਂ ਨੂੰ ਵਫਾ ਨਹੀਂ ਕਰਦਾ। ਅਤੇ ਦੂਜੀ ਗੱਲ ਇਹ ਆ ਵੀ ਜਿੱਥੇ ਕਿਤੇ ਵੀ ਸਾਡੀ ਡਿੱਕੇ ਦੇ ਵਿੱਚ ਕੋਈ ਆਵੇ ਤਾਂ ਉਹਦਾ ਨਿਸ਼ਾਨਦੇਹੀ ਹੋਣੀ ਆ, ਹਿਸਾਬ ਮਾਵਾਂ ਧੀਆਂ ਦਾ ਹੁੰਦਾ। ਅਤੇ ਜਿੱਥੇ ਸਰਕਾਰੀ ਥਾਂ ਹੋਊਗਾ, ਜੇ ਸਾਨੂੰ ਲੋੜ ਹੋਊਗੀ ਤਾਂ ਅਸੀਂ ਉਹਨੂੰ ਨੰਗਾ ਕਰਾਂਗੇ, ਲਾਜ਼ਮੀ ਲਵਾਂਗੇ। ਜਿਹੜੀ ਤੁਸੀਂ ਗਰਾਊਂਡ ਦੀ ਗੱਲ ਕਰਦੇ ਹੋ ਵੀ ਥਾਂ ਨਹੀਂ, ਥੋੜ੍ਹੇ 'ਚ ਥੋੜ੍ਹਾ, ਬਹੁਤੇ 'ਚ ਬਹੁਤਾ। ਸਾਡੇ ਇਹੋ ਜਿਹੇ ਪਿੰਡ ਜਿੱਥੇ ਅਸੀਂ 4 ਏਕੜ 'ਚ ਵੀ ਬਣਾ ਰਹੇ ਹਾਂ, ਇਹੋ ਜਿਹੇ 2 ਏਕੜ 'ਚ, ਕਿਤੇ ਏਕੜ, ਕਿਤੇ ਅੱਧਾ ਏਕੜ, ਕਿਤੇ ਜੇ ਲਾਸਟ ਜਾਊ। ਅਸੀਂ ਜਿਹੜੇ ਤਲਾਅ ਟੋਭਿਆਂ ਤੋਂ ਤਲਾਵਾਂ 'ਚ ਤਬਦੀਲ ਕਰਦੇ ਨੇ, ਪਾਣੀ ਦੇ ਰੀਚਾਰਜ ਯੂਨਿਟ ਲਾਉਣੇ ਨੇ ਅਸੀਂ। ਚਾਹੇ ਉੱਥੇ ਬੈਡਮਿੰਟਨ ਦਾ ਲੱਗ ਜਾਵੇ, ਚਾਹੇ ਵਾਲੀਬਾਲ ਦਾ, ਅਸੀਂ ਇੱਕ ਗਰਾਊਂਡ ਤਾਂ ਕੱਢ ਹੀ ਲੈਣਾ। ਨਹੀਂ ਵੀ ਕਿਸੇ ਤੁਹਾਡੇ ਵਰਗੇ ਭਰਾ ਦੀ ਮਿੰਨਤ ਕਰ ਲਾਂਗੇ ਵੀ ਇੱਥੇ ਮੁੰਡਿਆਂ ਨੂੰ ਬਣਾ ਭਾਈ ਆ ਦੇ ਚਾਰ ਵਿਸਵੇ ਥਾਂ। ਹੁਣ ਇਹ ਪਿੰਡ ਦੀ ਸੰਗਤ ਪਿੰਡ ਦੇ ਆਪਦੇ ਬੱਚਿਆਂ ਦੇ ਭਵਿੱਖ ਖਾਤਰ ਕੀ ਨਹੀਂ ਕਰ ਸਕਦੀ? ਉਹਨਾਂ ਨੂੰ ਕਰਨਾ ਬਣਦਾ, ਕਰਨਾ ਚਾਹੀਦਾ। ਉਹ ਜੇ ਕਿਸੇ ਪਿੰਡ ਦੀ ਕੋਈ ਸਮੱਸਿਆ ਹੋਊ, ਉਸ ਨੂੰ ਵੀ ਅਸੀਂ ਸੋਲਵ ਕਰ ਲਵਾਂਗੇ। ਤੁਸੀਂ ਸਾਲ ਬਾਅਦ ਤੁਹਾਨੂੰ ਤਸਵੀਰ ਸਾਹਮਣੇ ਆ ਜਾਊਗੀ।
ਅਮਰਗੜ੍ਹ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਡਾਕਟਰਾਂ ਦੀ ਘਾਟ ਹੈ ਜੀ, ਉਹ ਕਦੋਂ ਪੂਰੀ ਹੋਊਗੀ?
ਦੇਖੋ, ਭਰਤੀ ਡਾਕਟਰ ਇੱਕ ਦਿਨ 'ਚ ਨਹੀਂ ਬਣਦਾ, 7 ਸਾਲ ਲੱਗਦੇ ਨੇ ਡਾਕਟਰ ਨੂੰ, ਫਿਰ ਮਾਸਟਰ ਡਿਗਰੀ 9 ਸਾਲ ਲੱਗਦੇ ਆ। ਡਾਕਟਰ ਮਹਿਕਮਾ ਭਰਤੀ ਵੀ ਕਰਦਾ, ਜਦੋਂ ਅਸੀਂ ਐਡ ਵੀ ਕਰਦੇ, ਪੂਰੇ ਸਾਨੂੰ ਮਿਲਦੇ ਨਹੀਂ ਡਾਕਟਰ। ਅਤੇ ਜਿਹੜੀ ਘਾਟ ਆ, ਅਤੇ ਇਹ ਆਉਣ ਵਾਲੇ ਸਮੇਂ 'ਚ ਘਾਟ ਹੌਲੀ ਹੌਲੀ ਪੂਰੀ ਹੋਣੀ ਹੈ। ਜੇ ਤੁਸੀਂ ਕਹੋ ਵੀ ਇਹ ਇੱਕਦਮ ਘਾਟ ਨਹੀਂ ਪੂਰੀ ਹੁੰਦੀ, ਕਿਉਂਕਿ ਹੁਣ ਪਹਿਲਾਂ ਸਟੇਟ ਨੈਸ਼ਨਲ ਸਰਕਾਰ ਨੇ ਵੀ ਆਪਦਾ ਰੁਚੀ ਬਦਲੀ ਆ, ਬਹੁਤ ਸਾਰੇ ਮੈਡੀਕਲ ਕਾਲਜ ਨਵੇਂ ਖੁੱਲ੍ਹੇ ਨੇ, ਖੁੱਲ੍ਹ ਰਹੇ ਨੇ, ਉਹਨਾਂ 'ਚ ਸੀਟਾਂ ਵਧੀਆਂ ਨੇ। ਜਿੰਨੀ ਦੇਰ ਜਿਵੇਂ ਡਿਮਾਂਡ ਐਂਡ ਸਪਲਾਈ ਹੁੰਦਾ, ਉਹ ਨਹੀਂ ਨਾ ਪੂਰਾ ਹੁੰਦਾ, ਉਨਾ ਚਿਰ ਚੱਲਦਾ ਨਹੀਂ। ਹੁਣ ਭਾਰਤ ਦੇ ਵਿੱਚ ਖੁਦ ਹੀ ਅੱਜ ਤੋਂ 5-4 ਸਾਲਾਂ ਨੂੰ ਬਹੁਤ ਵੱਡੀ ਗਿਣਤੀ 'ਚ ਨਵੇਂ ਡਾਕਟਰ ਬਣਨਗੇ, ਅਤੇ ਜਿਹੜੇ ਹੁਣ ਅਸੀਂ ਲੈ ਰਹੇ ਹਾਂ, ਜਦੋਂ ਅਸੀਂ ਐਡ ਕਰਦੇ ਹਾਂ ਜਿੰਨੇ, ਉਹ 'ਚ ਅਸੀਂ ਵੱਧ ਤੋਂ ਵੱਧ, ਵੱਧ ਤੋਂ ਵੱਧ ਉਹਨਾਂ ਨੂੰ ਮਤਲਬ ਜੁਆਇਨ ਕਰਾਉਣ ਦੇ ਚੱਕਰ 'ਚ ਰਹਿੰਦੇ ਹਾਂ। ਹੁਣ ਜੇ ਕੋਈ ਜੁਆਇਨ ਹੀ ਨਹੀਂ ਕਰੂ ਤਾਂ ਉੱਥੇ ਸਰਕਾਰ ਵੀ ਕੀ ਕਰ ਸਕਦੀ?
ਪਾਰਟੀ ਬਾਜੀ ਜਿਹੜੀ ਹੈ ਸਾਰੇ ਪਿੰਡਾਂ ਦੇ ਵਿੱਚ ਹੈ। ਤੁਸੀਂ ਹੁਣੀ ਹੁਣੀ ਇਹ ਐਲਾਨ ਕੀਤਾ ਹੈ ਵੀ ਵਿਕਾਸ ਕਾਰਜ ਅਸੀਂ ਕਰਵਾਵਾਂਗੇ। ਪੰਚਾਇਤਾਂ ਕਈ ਜਿਹੜੀਆਂ ਮਤਲਬ ਸੱਤਾਧਾਰੀ ਪਾਰਟੀ ਤੋਂ ਉਲਟ ਜਿਹੜੇ ਪੰਚਾਇਤ ਬਣੇ ਨੇ, ਕੀ ਉਹਨਾਂ ਨਾਲ ਤੁਸੀਂ ਪਾਰਟੀਬਾਜੀ ਦੇ ਤੌਰ ਤੇ ਜਿਵੇਂ ਹੁਣ ਤੱਕ ਹੁੰਦਾ ਹੈ ਵਿਤਕਰਾ ਕਰੋਗੇ ਜਾਂ ਉਹਨਾਂ ਨੂੰ ਮਤਲਬ ਸਮਰਥਨ ਦੇਵੋਗੇ ਸਰਕਾਰ ਵੱਲੋਂ?
ਇੱਦਾਂ ਨਹੀਂ ਹੁੰਦਾ। ਕਈ ਪੰਚਾਇਤ ਦਾ ਸਰਪੰਚ ਬਣ ਗਿਆ, ਉਹਦੀ ਕੋਲੇ ਮਤਲਬ ਕੋਰਮ ਪੂਰਾ ਨਹੀਂ, ਮੈਂਬਰ ਦੂਏ ਪਾਸੇ ਜਿੱਤੇ ਨੇ। ਕਈ ਥਾਵੇਂ ਸਰਪੰਚ ਪੂਰਨ ਤੌਰ 'ਤੇ ਬਣੇ ਨੇ। ਹੁਣ ਜਿਹੜੇ ਪਿੰਡ ਦੀ, ਹਰੇਕ ਪਿੰਡ ਦੀ ਅਲੱਗ-ਅਲੱਗ ਸਮੱਸਿਆ, ਜਿਹੜੇ ਪਿੰਡ ਦੀ ਜਿਹੜੀ ਸਮੱਸਿਆ ਉਹ ਅਸੀਂ ਉਹਨੂੰ ਸੋਲਵ ਕਰਾਂਗੇ। ਵਿਕਾਸ ਦਾ ਤਾਂ ਮਤਲਬ ਹੀ ਨਹੀਂ ਕੋਈ ਵੀ ਅਸੀਂ ਕਿਸੇ ਪਿੰਡ ਦਾ ਵੀ ਰੋਕ ਦਾਂਗੇ। ਬਸ ਤਾਂ ਅਸੀਂ ਪਹਿਲੇ ਦਿਨ ਹੀ ਕਿਹਾ ਵੀ ਸਾਰੇ ਪਿੰਡ ਦਾ ਕਰਨਾ, 100% ਪਿੰਡ ਦਾ।